ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਸ਼ਾਮ ਦੇ ਵਜੇ ਨੇ ਹਜੇ ਪੰਜ। ਤੇ ਅੱਜ ਪਤਾ ਕੀ ਹੋਇਆ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਅੱਜ ਜਿਹੜੀ ਸ਼ਾਪ ਦੀ ਚਾਬੀ ਸੀਗੀ, ਉਹ ਰਹਿ ਗਈ ਗੱਡੀ ਦੇ ਵਿੱਚ ਮੇਰੀ 'ਚ। ਤੇ ਜਦੋਂ ਮੈਂ ਘਰੋਂ ਚਲੀ ਗਈ, ਸਕੂਲ ਪਹੁੰਚਣ ਵਾਲੀ ਹੋ ਗਈ, ਤੇ ਬੀਬੀ ਦਾ ਫੋਨ ਆਇਆ, ਕਹਿੰਦੀ ਚਾਬੀ ਤਾਂ ਗੱਡੀ ਦੇ ਵਿੱਚ ਹੀ ਚਲੀ ਗਈ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਅੱਜ ਘਰੇ ਮੌਜਾਂ ਮਾਰ। ਸੋ ਬੀਬੀ ਅੱਜ ਘਰੇ ਸੀਗੀ ਤੇ ਮੈਂ ਆਉਂਦੀ ਆਉਂਦੀ ਬਸ ਸ਼ਾਪ ਤੇ ਥੋੜ੍ਹੀ ਦੇਰ ਖੋਲ੍ਹ ਕੇ, ਕਿਉਂਕਿ ਰਸਤੇ 'ਚ ਹੀ ਪੈਂਦੀ ਹੈ ਮੈਨੂੰ ਸਕੂਲ ਤੋਂ ਆਉਂਦਿਆਂ ਨੂੰ, ਤੇ ਮੈਂ ਸ਼ਾਪ ਤੇ ਜਾ ਆਈ ਸੀ ਥੋੜ੍ਹੀ ਦੇਰ, ਬਸ ਕੱਪੜੇ ਕੁਪੜੇ ਦੇਖ ਆਈ ਸੀ ਵੀ ਅੱਜ ਵੀਡੀਓ 'ਚ ਪੈਣੇ ਆ ਜਿਹੜੇ, ਉਹ ਕਿਹੜੇ ਸੂਟ ਕਿੰਨੇ ਹੈਗੇ ਨੇ, ਗਿਣਤੀ ਗੁਣਤੀ ਕਰੀ ਸੀ। ਫਿਰ ਮੈਂ ਆ ਗਈ। ਆ ਕੇ ਨਾ ਅੱਜ ਮੈਂ ਵੀ ਮੈਂ ਕਿਹਾ ਚੱਲ ਰੈਸਟ ਕਰਦੀ ਹਾਂ ਹਨਾ, ਤੇ ਮੈਂ ਕਿਹਾ ਥੋੜ੍ਹੀ ਦੇਰ ਪੈਂਦੇ ਹਾਂ, ਚਾਹ ਚੂਹ ਪੀ ਕੇ ਫਿਰ ਆਪਾਂ ਜਾਵਾਂਗੇ, ਬਾਜ਼ਾਰ ਜਾਵਾਂਗੇ, ਸਬਜ਼ੀਆਂ ਸੁਬਜ਼ੀਆਂ ਫਰੂਟ ਲਿਆਉਣ ਵਾਲੇ ਸੀਗੇ। ਤੇ ਮੈਂ ਥੋੜ੍ਹੀ ਦੇਰ ਪਈ ਤੇ ਮੇਰੀ ਅੱਖ ਜਿਹੀ ਲੱਗ ਗਈ। ਫਿਰ ਹੁਣ ਵੱਜ ਗਏ ਪੰਜ ਤੇ ਹੁਣ ਮੈਂ ਸੋਚਦੀ ਹਾਂ ਕੱਲ੍ਹ ਨੂੰ ਛੁੱਟੀ ਹੈ, ਵੀ ਕੱਲ੍ਹ ਨੂੰ ਸ਼ਾਪ ਤੇ ਜਾਣ ਤੋਂ ਪਹਿਲਾਂ ਆਪਾਂ ਸਬਜ਼ੀਆਂ ਤੇ ਫਰੂਟ ਲੈ ਆਵਾਂਗੇ ਹੈ ਨਾ। ਤੇ ਕੱਲ੍ਹ ਨੂੰ ਏਸੀ ਵਗੈਰਾ ਵੀ ਲੱਗਣਾ ਹੈਗਾ ਆਪਣੀ ਸ਼ਾਪ ਦੇ ਵਿੱਚ ਤੇ ਕੰਮ ਖਾਸੇ ਕਰਨੇ ਆ। ਜਾਂ ਹੁਣੇ ਦੇਖਦੀ ਹਾਂ ਥੋੜ੍ਹੀ ਦੇਰ ਨੂੰ, ਬਸ ਊਂ ਕਈ ਵਾਰੀ ਘੋਲ ਜਿਹੀ ਹੋ ਜੇ ਤਾਂ ਫਿਰ ਹੋ ਹੀ ਜਾਵੇ, ਜੇ ਕਰਦੇ ਫਿਰੀਏ ਸਾਰਾ ਦਿਨ ਕੰਮ ਕਰਦੇ ਫਿਰੀਏ। ਤੇ ਲਓ ਜੀ, ਬਹੁਤ ਸਾਰੀਆਂ ਭੈਣਾਂ ਦੇ ਸਵਾਲ ਸੀਗੇ ਕੱਲ੍ਹ ਵਾਲੀ ਵੀਡੀਓ ਤੇ। ਕਿਸੇ ਨੇ ਸੀਰਮ ਬਾਰੇ ਪੁੱਛਿਆ ਕਿ ਸੀਰਮ ਕਿਵੇਂ ਬਣਨਾ ਹੈ, ਕਿਸੇ ਨੇ ਛਾਈਆਂ ਬਾਰੇ ਪੁੱਛਿਆ। ਬਹੁਤ ਸਾਰੀਆਂ ਭੈਣਾਂ ਵਿੱਚ ਨਾਰਾਜ਼ ਵੀ ਹੋ ਜਾਂਦੀਆਂ ਕਿ ਤੁਸੀਂ ਸਾਡਾ ਜਵਾਬ ਨਹੀਂ ਦਿੰਦੇ ਹੈਗੇ, ਹਨਾ। ਤੇ ਕੋਈ ਗੱਲ ਨਹੀਂ, ਆਪਾਂ ਨਾਰਾਜ਼ ਕਿਸੇ ਨੂੰ ਹੋਣ ਨਹੀਂ ਦਿੰਦੇ। ਤੁਸੀਂ ਸਾਰੀਆਂ ਮੇਰੀਆਂ ਬਹੁਤ ਪਿਆਰੀਆਂ ਭੈਣਾਂ ਹੋ। ਆਪਾਂ ਤੁਹਾਡੇ ਸਾਰੇ ਜਿਹੜੇ ਗਿਲੇ ਸ਼ਿਕਵੇ ਆ, ਸ਼ਿਕਾਇਤਾਂ ਨੇ, ਉਹ ਸਭ ਦੂਰ ਕਰਾਂਗੇ। ਜੋ ਵੀ ਤੁਹਾਡੇ ਸਵਾਲ ਨੇ ਉਹਨਾਂ ਦੇ ਸੈਟਿਸਫੈਕਟਰੀ ਆਨਸਰ ਦੇਵਾਂਗੇ। ਤੇ ਕੱਲ੍ਹ ਮੈਂ ਤੁਹਾਨੂੰ ਕਿਹਾ ਸੀਗਾ ਕੱਲ੍ਹ ਵਾਲੇ ਵਲੋਗ ਦੇ ਵਿੱਚ ਕਿ ਆਪਾਂ ਕੱਲ੍ਹ ਨੂੰ ਕੁਛ ਇਸ ਤਰ੍ਹਾਂ ਦਾ ਦੱਸਣਾ ਹੈਗਾ ਕਿ ਕਿਸੇ ਭੈਣ ਨੇ ਕਿਹਾ ਸੀਗਾ ਵੀ ਉਹ ਲਾਈਨਾਂ ਲਾਈਨਾਂ ਪੈ ਜਾਂਦੀਆਂ ਨੇ ਗਰਦਨ ਤੇ। ਵੈਸੇ ਤਾਂ ਜਿਹੜਾ ਆਪਾਂ ਅੱਜ ਹੀ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀਗਾ, ਹਾਂ ਕਮੈਂਟ ਆਇਆ ਸੀਗਾ ਵਲੋਗ ਦੇ ਉੱਪਰ, ਮੈਂ ਹੁਣੇ ਹੁਣੇ ਪੜ੍ਹਿਆ ਸੀ। ਨੈਕਸਟ ਵਲੋਗ ਬਣਾਉਣ ਤੋਂ, ਅੱਜ ਦਾ ਵਲੋਗ ਬਣਾਉਣ ਤੋਂ ਪਹਿਲਾਂ ਹੀ ਮੈਂ ਉਹ ਪੜ੍ਹਿਆ ਸੀਗਾ। ਉਹਨਾਂ ਨੇ ਲਿਖਿਆ ਕਿ ਮੈਂ ਜਿਹੜਾ ਤੁਸੀਂ ਸਕਰੱਬ ਦੱਸਿਆ ਸੀ ਉਹ ਬਣਾਇਆ, ਬਣਾ ਕੇ ਕਹਿੰਦੇ ਮੈਂ ਚੰਗੀ ਤਰ੍ਹਾਂ ਉਹ ਯੂਜ਼ ਕੀਤਾ ਗਰਦਨ ਤੇ ਵੀ ਬੱਤੀਆਂ ਬਣ ਬਣ ਕੇ ਉਤਰ ਗਿਆ, ਜਿਹੜਾ ਕਾਲਾਪਣ ਸੀ ਗਰਦਨ ਦਾ ਸਾਰਾ ਉਤਰ ਗਿਆ। ਵੈਸੇ ਤਾਂ ਇਹੀ ਇੱਕ ਜਾਦੂ ਹੈ ਇਹ ਜਿਹੜਾ ਸਕਰੱਬ ਹੈਗਾ। ਤੇ ਚਲੋ ਫਿਰ ਵੀ ਆਪਾਂ ਇੱਕ ਹੋਰ ਰੈਮਡੀ ਵੀ ਤੁਹਾਨੂੰ ਦੱਸਦੇ ਹਾਂ ਜਿਹਦੇ ਨਾਲ ਤੁਹਾਡੀਆਂ ਛਾਈਆਂ, ਪਿੰਪਲਸ, ਐਕਨੇ, ਦਾਗ ਸਭ ਠੀਕ ਹੋਣਗੇ। ਔਰ ਸਮਾਨ ਆ ਜਿਹੜਾ ਉਹ ਸਾਡੇ ਘਰ ਦੀ ਕਿਚਨ ਦੇ ਵਿੱਚ ਹੀ ਹੁੰਦਾ ਤੇ ਬਹੁਤ ਸੌਖੀ ਜਿਹੀ ਰੈਮਡੀ ਹੈਗੀ ਆ। ਹੁਣੇ ਹੀ ਆਪਾਂ ਤੁਹਾਨੂੰ ਦੱਸਦੇ ਹਾਂ। ਥੋੜ੍ਹਾ ਜਿਹਾ ਸਮਾਨ ਆ ਜਿਹੜਾ ਫਰਿੱਜ ਵਿੱਚੋਂ ਕੱਢ ਲਈਏ, ਕਿਉਂਕਿ ਉਹਦੇ ਵਿੱਚ ਕਰਡ ਵੀ ਯੂਜ਼ ਹੋਣ ਵਾਲੀ ਹੈ, ਦਹੀਂ। ਸੋ ਆਪਾਂ ਸਮਾਨ ਥੋੜ੍ਹਾ ਜਿਹਾ ਇਕੱਠਾ ਕਰ ਲਈਏ, ਜੋ ਇੱਕ ਦੋ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ ਉਹ ਆਪਾਂ ਕਰ ਲੈਂਦੇ ਹਾਂ। ਔਰ ਇੱਕ ਭੈਣ ਨੇ ਕਿਹਾ ਸੀਗਾ ਕਿ ਮੇਰਾ ਮੁਲੱਠੀ ਸਕਰੱਬ ਦੇ ਨਾਲ ਥੋੜ੍ਹੇ ਥੋੜ੍ਹੇ ਰੈਸ਼ ਆ ਗਏ, ਧੱਫੜ ਧੱਫੜ ਜਿਹੇ ਹੋ ਗਏ ਕਹਿੰਦੇ, ਤੇ ਆਈਜ਼ ਦੇ ਵਿੱਚ ਵੀ ਹਲਕੀ ਹਲਕੀ ਜਲਣ ਹੋਈ। ਚਲੋ ਕਈ ਵਾਰੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਕਿ ਕੁਛ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਰਿਆਂ ਨੂੰ ਸੂਟ ਨਹੀਂ ਕਰਦੀਆਂ ਹੁੰਦੀਆਂ। ਹੋ ਸਕਦਾ ਪਚਾਨਵੇਂ ਪਰਸੈਂਟ ਪੀਪਲ ਜਿਹੜੇ ਯੂਜ਼ ਕਰਦੇ ਨੇ ਉਹਨੂੰ, ਉਹਨਾਂ ਲਈ ਉਹ ਗੁੱਡ ਹੋਵੇ, ਸੂਟੇਬਲ ਹੋਵੇ, ਔਰ ਪੰਜ ਪਰਸੈਂਟ ਲੋਕ ਹੈ ਜਿਹੜੇ ਉਹਨਾਂ ਲਈ ਉਹ ਸੂਟੇਬਲ ਨਾ ਹੋਵੇ। ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਫਿਰ ਜੇ ਤੁਹਾਨੂੰ ਲੱਗਦਾ ਸਹੀ ਨਹੀਂ ਤਾਂ ਇਹਨੂੰ ਅਵੋਇਡ ਕਰ ਲਿਆ ਕਰੋ। ਮੈਂ ਤੁਹਾਨੂੰ ਦੱਸਦੀ ਹਾਂ ਕਿ ਅਗਰ ਤੁਸੀਂ ਮਲੱਠੀ ਨਹੀਂ ਯੂਜ਼ ਕਰਨੀ ਤਾਂ ਉਹਦੀ ਥਾਂ ਤੇ ਤੁਸੀਂ ਰਾਈਸ ਫਲਾਰ ਜਾਂ ਚੌਲਾਂ ਦਾ ਆਟਾ ਹੈਗਾ ਜਿਹੜਾ, ਉਹ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਪਰ ਮਲੱਠੀ ਦੇ ਤਾਂ ਦੇਖੋ ਆਪਣੇ ਰਿਜ਼ਲਟ ਨੇ, ਪਰ ਜੇ ਕਿਸੇ ਨੂੰ ਸੂਟ ਨਹੀਂ ਕਰਦੀ, ਜਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਵਾਰ ਯੂਜ਼ ਕਰਨ ਤੋਂ ਬਾਅਦ ਕੀ ਉਹ ਰੈਸ਼ ਹੈ ਜਿਹੜੇ ਉਹ ਹਟੇ ਨਹੀਂ ਹੈਗੇ, ਜ਼ਿਆਦਾ ਦੇਰ ਰਹੇ ਜਾਂ ਆਪਣੇ ਆਪ ਠੀਕ ਹੋ ਗਏ। ਜਦੋਂ ਆਪਣੇ ਆਪ ਹੀ ਕੁਛ ਟਾਈਮ ਦੇ ਵਿੱਚ ਹੀ ਠੀਕ ਹੋ ਗਏ, ਵਿਦਇਨ ਮਿੰਟਸ ਜਾਂ ਵਿਦਇਨ ਆਵਰਸ ਦੇ ਠੀਕ ਹੋ ਗਏ, ਤਾਂ ਫਿਰ ਤਾਂ ਚਲੋ ਕੋਈ ਚੱਕਰ ਨਹੀਂ ਹੈਗਾ। ਅਗਰ ਉਹ ਠੀਕ ਹੀ ਨਹੀਂ ਹੋਏ ਹੈਗੇ, ਉਹਨਾਂ ਨੂੰ ਟਾਈਮ ਲੱਗ ਰਿਹਾ ਹੈ, ਤੇ ਫਿਰ ਤੁਸੀਂ ਯੂਜ਼ ਨਾ ਕਰਿਓ, ਠੀਕ ਹੈ ਜੀ। ਤੇ ਚਲੋ ਆਪਾਂ ਅੱਜ ਸ਼ੁਰੂ ਕਰਦੇ ਹਾਂ ਕਿ ਤੁਹਾਡੇ ਜਿਹੜੇ ਸਮਰਸ ਦੇ ਵਿੱਚ, ਗਰਮੀਆਂ ਦੇ ਵਿੱਚ ਜਿੰਨੀਆਂ ਵੀ face related, skin related problems ਹੈਗੀਆਂ ਨੇ, ਉਹਨਾਂ ਨੂੰ ਆਪਾਂ ਕਿਵੇਂ ਟੈਕਲ ਕਰੀਏ, ਠੀਕ ਹੈ ਜੀ। ਕਿਉਂਕਿ ਚਿਹਰਾ ਤਾਂ ਆਪਾਂ ਆਪਣਾ ਚਮਕਾ ਕੇ ਰੱਖਣਾ ਹੀ ਰੱਖਣਾ, ਕਿਉਂਕਿ ਲੇਡੀਜ਼ ਲਈ ਚਿਹਰਾ ਖਾਸ ਹੁੰਦਾ। ਸੋ ਮੈਂ ਤੁਹਾਡੇ ਲਈ ਕਰ ਰਹੀ ਹਾਂ, ਜੋ ਵੀ ਕਰਦੀ ਹਾਂ ਉਹ ਆਪਣੀਆਂ ਭੈਣਾਂ ਲਈ ਹੀ ਕਰਦੀ ਹਾਂ। ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਸਮਾਨ ਇਕੱਠਾ ਤੇ ਮੱਲ ਲੈਂਦੇ ਹਾਂ ਆਪਣੀ ਕੋਈ ਆਪਣੀ ਜਗ੍ਹਾ ਤੇ ਜਿੱਥੇ ਵੀ ਮੈਨੂੰ ਸੂਟੇਬਲ ਜਿਹਾ ਲੱਗਦਾ ਮੈਨੂੰ ਸਮਾਨ ਰੱਖ ਕੇ, ਹੈ ਨਾ। ਕਿਉਂਕਿ ਕੈਮਰਾ ਵੀ ਲਾਉਣਾ ਤੁਹਾਨੂੰ ਪਤਾ, ਮੇਰੀ ਜਿਹੜਾ ਕੈਮਰਾ ਹੈਗਾ ਸਟੈਂਡ ਉਹ ਵੀ ਟੁੱਟਿਆ ਪਿਆ, ਬੜੀ ਮੁਸ਼ਕਲ ਮੈਂ ਉਹਨੂੰ ਬੰਨਿਆ ਬੁੰਨਿਆ ਹੋਇਆ ਤੇ ਹੋਰ ਮੰਗਵਾਉਣਾ ਹੈਗਾ। ਤੇ ਉਨੀ ਦੇਰ ਮੈਂ ਜਿੱਥੇ ਕੁ ਮੈਨੂੰ ਉਹ ਸੂਟੇਬਲ ਲੱਗਦਾ ਲਾਉਣਾ, ਉੱਥੇ ਕੁ ਮੈਂ ਲਾ ਲੈਂਦੀ ਹੁੰਦੀ ਹਾਂ। ਚਲੋ ਆਪਾਂ ਸਮਾਨ ਇਕੱਠਾ ਕਰਦੇ ਹਾਂ, ਨਾਲੇ ਤੁਹਾਡੇ ਜਵਾਬ ਹੈ ਜਿਹੜੇ ਭੈਣਾਂ ਦੇ ਉਹ ਵੀ ਦਿੰਦੇ ਹਾਂ, ਠੀਕ ਹੈ, ਨਾਲ ਨਾਲ ਜਵਾਬ ਦੇਵਾਂਗੇ। ਲਓ ਜੀ, ਬੈਠ ਗਏ ਆਪਾਂ ਫਿਰ ਆਪਣੇ ਕੱਲ੍ਹ ਵਾਲੀ ਥਾਂ ਤੇ। ਤੇ ਜਿਵੇਂ ਕਹਿੰਦੇ ਹੁੰਦੇ ਇੱਕ ਨਾ ਬਾਤ ਪਾਉਂਦੇ ਹੁੰਦੇ ਆ, ਪਹਿਲਾਂ ਤੁਸੀਂ, ਮੈਂ ਤੁਹਾਨੂੰ ਬਾਤ ਸੁਣਾਉਣੀ ਹੈ, ਤੁਸੀਂ ਬਾਤ ਬੁੱਝਿਓ। ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਤੁਸੀਂ ਮੇਰੀ ਬਾਤ ਵੀ ਬੁੱਝਦੇ ਹੋ, ਕਿਉਂਕਿ ਆਪਾਂ ਕੱਲ੍ਹ ਵਾਲੀ ਥਾਂ ਤੇ ਫਿਰ ਬੈਠ ਗਏ ਆ ਕੇ, ਤੇ ਮੈਨੂੰ ਬਾਤ ਯਾਦ ਆ ਗਈ ਇਹਦੇ ਤੋਂ। ਹੁਣ ਬਾਤਾਂ ਜਿਹੜੀਆਂ ਉਹ ਖਤਮ ਹੀ ਹੋ ਗਈਆਂ ਨੇ, ਕਿਉਂਕਿ ਬਜ਼ੁਰਗ ਘਰਾਂ ਚੋਂ ਖਤਮ ਹੋ ਗਏ ਤੇ ਬਾਤਾਂ ਵੀ ਘਰਾਂ ਚੋਂ ਖਤਮ ਹੋ ਗਈਆਂ। ਮੋਬਾਈਲ ਸਾਡੇ ਘਰਾਂ 'ਚ ਐਂਟਰ ਹੋ ਗਏ ਤੇ ਬਜ਼ੁਰਗਾਂ ਕੋਲੇ ਕੋਈ ਬਾਤਾਂ ਸੁਣਨ ਲਈ ਬੈਠਦਾ ਨਹੀਂ। ਜਿਨ੍ਹਾਂ ਘਰਾਂ 'ਚ ਬਜ਼ੁਰਗ ਬਚੇ ਨੇ ਉੱਥੋਂ ਕੋਈ ਉਹਨਾਂ ਦੀ ਬਾਤ ਹੈ ਜਿਹੜੀ ਉਹ ਸੁਣਦਾ ਨਹੀਂ। ਮੈਂ ਅੱਜ ਹੀ ਕੁੜੀਆਂ ਨਾਲ ਗੱਲ ਕਰਦੀ ਸੀਗੀ ਸਕੂਲ ਦੇ ਵਿੱਚ, ਮੈਂ ਕਿਹਾ ਬੇਟੇ ਦੱਸੋ ਮੈਨੂੰ ਕਿੰਨਾ ਕਿੰਨਾ ਦੇ ਦਾਦਾ ਦਾਦੀ ਹੈਗੇ ਨੇ। ਕਈ ਬੱਚਿਆਂ ਨੇ ਹੱਥ ਖੜ੍ਹੇ ਕੀਤੇ ਤੇ ਮੈਂ ਪੁੱਛਿਆ ਕਿ ਤੁਸੀਂ ਉਹਨਾਂ ਦੀਆਂ ਕਦੇ ਬਾਤਾਂ ਸੁਣੀਆਂ ਨੇ? ਕਹਿੰਦੇ ਨਹੀਂ। ਮੈਂ ਕਿਹਾ ਅੱਜ ਹੀ ਜਾ ਕੇ ਉਹਨਾਂ ਨੂੰ ਕਹਿਣਾ ਕਿ ਸਾਨੂੰ ਬਾਤ ਸੁਣਾਓ, ਤੇ ਦੇਖਿਓ ਉਹ ਕਿੰਨੇ ਖੁਸ਼ ਹੁੰਦੇ ਨੇ ਤੇ ਤੁਹਾਨੂੰ ਵੀ ਬਹੁਤ ਅੱਛਾ ਲੱਗੂਗਾ, ਹਨਾ। ਇਹ ਨਾ ਹੋਵੇ ਕਿ ਅਸੀਂ ਆਪਦੇ ਗਾਂਹ ਤੋਂ ਤੁਸੀਂ ਆਪਦੇ ਬੱਚਿਆਂ ਨੂੰ ਜਦੋਂ ਬਾਤਾਂ ਸੁਣਾਉਣੀਆਂ ਹੋਣ ਤੇ ਤੁਹਾਨੂੰ ਕਿਤਾਬਾਂ 'ਚੋਂ ਪੜ੍ਹਨਾ ਪਵੇ ਕਿ ਕਿਹੜੀ ਬਾਤ ਸੁਣਾਈਏ, ਹੈ ਨਾ। ਹੈਲੋ, ਇਹ ਲਓ ਜੀ, ਇਹ ਤਾਂ ਸੀਗੀਆਂ ਆਪਣੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ। ਤੇ ਹੁਣ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਜਿਹੜੀ ਆਪਾਂ ਅੱਜ ਵਾਲੀ ਵੀਡੀਓ ਪਾ ਰਹੇ ਹਾਂ ਨਾ, ਜੋ ਵੀ ਮੈਂ ਵੀਡੀਓ ਪਾਉਣੀ ਹੁੰਦੀ ਆ ਉਹਦੇ ਹੰਡਰਡ ਪਰਸੈਂਟ ਰਿਜ਼ਲਟ ਹੁੰਦੇ ਨੇ, ਮੈਂ ਤਾਂ ਹੀ ਤੁਹਾਨੂੰ ਦੱਸਦੀ ਹੁੰਦੀ ਹਾਂ, ਅਦਰਵਾਈਜ਼ ਆਪਾਂ ਪਾਉਂਦੇ ਨਹੀਂ ਹੈਗੇ। ਤੇ ਜਿਹੜੀ ਆਪਾਂ ਪਿੱਛੇ ਵੀਡੀਓ ਪਾਈ ਹੈ ਸਕਰੱਬ ਵਾਲੀ, ਬਹੁਤ ਜ਼ਿਆਦਾ ਕਾਮਯਾਬ ਰਿਹਾ ਉਹਦਾ ਰਿਜ਼ਲਟ ਹੈ ਜਿਹੜਾ ਭੈਣਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਯੂਜ਼ ਕੀਤਾ, ਬਹੁਤ ਜ਼ਿਆਦਾ ਕਾਮਯਾਬ ਰਿਹਾ ਉਹ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਂਦੀ ਹੈ ਉਹ ਵੀਡੀਓ ਹੈਗੀ ਹੈ ਦਹੀਂ ਯੂਜ਼ ਕਰਾਂਗੇ ਉਹਦੇ ਵਿੱਚ। ਤੇ ਇੱਕ ਚੀਜ਼ ਹੈਗੀ ਹੈ ਮਲੱਠੀ ਪਾਊਡਰ, ਜਿਹੜਾ ਮੇਰਾ ਰੈਡੀਮੇਡ ਲਿਆਂਦਾ ਹੋਇਆ, ਤੇ ਇੱਕ ਹੈਗਾ ਗੁਲਾਬ ਜਲ। ਗੁਲਾਬ ਜਲ ਮੈਂ ਚੱਕ ਕੇ ਲੈ ਕੇ ਆਉਣੀ ਹੈ, ਗੁਲਾਬ ਜਲ ਲੈ ਕੇ ਆਉਣਾ ਮੈਂ ਭੁੱਲ ਗਈ। ਲਓ ਜੀ, ਗੁਲਾਬ ਜਲ ਆਪਾਂ ਲੈ ਲਿਆ। ਇੱਕ ਲਿਆ ਗੁਲਾਬ ਜਲ ਤੇ ਦਹੀਂ ਤੇ ਇੱਕ ਆਲੂ, ਠੀਕ ਹੈ, ਅੱਧਾ ਕੱਟ ਲਿਆ ਮੈਂ, ਤੇ ਇੱਕ ਹੈਗਾ ਮੁਲੱਠੀ ਪਾਊਡਰ। ਇਹ ਮੇਰਾ ਰੈਡੀਮੇਡ ਮੁਲੱਠੀ ਪਾਊਡਰ ਹੈਗਾ। ਤੁਸੀਂ ਕਹੋਗੇ ਐਡਾ ਵੱਡਾ ਡੱਬਾ ਲੈ ਕੇ ਆਂਦਾ, ਇੰਨੀ ਕੁ ਹੈ ਜੀ, ਪਰ ਤੁਹਾਨੂੰ ਪਤਾ ਹੈ ਕਿ ਇਹ ਤਾਂ ਆਪਾਂ ਯੂਜ਼ ਕਰਦੇ ਰਹਿਣਾ ਗਰਮੀਆਂ ਦੇ ਵਿੱਚ, ਇਹ ਤਾਂ ਵਰਦਾਨ ਹੈ ਆਪਣੀ ਸਕਿਨ ਵਾਸਤੇ, ਇਸ ਕਰਕੇ ਇਹ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਰੱਖੀ ਹੋਈ ਹੈ। ਠੀਕ ਹੈ ਜੀ, ਦਹੀਂ ਨੂੰ ਇੱਦਾਂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹਾ ਥੋੜ੍ਹਾ ਜਿਹਾ ਗੁਲਾਬ ਜਲ। ਗਰਮੀਆਂ ਦੇ ਵਿੱਚ ਬਹੁਤ ਚੰਗਾ ਹੁੰਦਾ ਜੀ ਗੁਲਾਬ ਜਲ, ਠੰਡਾ ਹੁੰਦਾ। ਗੁਲਾਬ ਜਲ ਪਾ ਲਿਆ ਆਪਾਂ ਥੋੜ੍ਹਾ ਜਿਹਾ, ਅੱਧਾ ਕੁ ਚਮਚ ਪਾ ਲਿਆ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਕੱਲ੍ਹ ਨਾ ਜੀ ਜਿਹੜਾ ਮੁਲੱਠੀ ਸਕਰੱਬ ਤੇ ਮੁਲੱਠੀ ਸੀਰਮ ਵਾਲੀ ਪਾਈ ਸੀ, ਬਹੁਤ ਭੈਣਾਂ ਨੇ ਮੁਲੱਠੀ ਸਕਰੱਬ ਜਿਹੜਾ ਬਣਾ ਲਿਆ ਔਰ ਆਪਣੇ ਜਿਹੜੇ ਐਕਸਪੀਰੀਅੰਸ ਆ ਉਹ ਮੇਰੇ ਨਾਲ ਸ਼ੇਅਰ ਵੀ ਕਰਤੇ ਤੇ ਬਹੁਤ ਅੱਛੇ ਰਿਜ਼ਲਟ ਦੱਸੇ ਨੇ ਉਹਨਾਂ ਨੇ। ਤੇ ਇੱਕ ਬਹੁਤ ਭੈਣਾਂ ਨੇ ਪੁੱਛਿਆ ਹੈਗਾ ਕਿ ਸੀਰਮ ਕਿਸ ਤਰ੍ਹਾਂ ਬਣਾਉਣਾ ਹੈਗਾ। ਸੀਰਮ ਦੇ ਵਿੱਚ ਨਾ ਜੀ ਆਪਾਂ ਇੱਕ ਤਾਂ ਨਾਰੀਅਲ ਦਾ ਤੇਲ ਲੈਣਾ, ਠੀਕ ਹੈ ਜੀ, ਕੋਕੋਨਟ ਆਇਲ। ਜੇ ਮੰਨ ਲਓ ਤੁਸੀਂ ਅੱਧਾ ਚਮਚ ਨਾਰੀਅਲ ਦਾ ਤੇਲ ਲੈ ਲਿਆ ਤੇ ਅੱਧਾ ਚਮਚ ਹੈ ਜਿਹੜਾ ਓਲਿਵ ਆਇਲ ਲੈ ਲਓ, ਜਿਹਨੂੰ ਆਪਾਂ ਜੈਤੂਨ ਦਾ ਤੇਲ ਵੀ ਕਹਿ ਦਿੰਦੇ ਹਾਂ। ਘਰਾਂ ਦੇ ਵਿੱਚ ਕਈ ਵਾਰੀ ਓਲਿਵ ਆਇਲ ਹੁੰਦਾ ਨਹੀਂ ਹੈਗਾ, ਅਗਰ ਨਹੀਂ ਹੈਗਾ ਤਾਂ ਬਦਾਮਾਂ ਦਾ ਤੇਲ ਹੋਊਗਾ, ਆਲਮੰਡ ਆਇਲ, ਠੀਕ ਹੈ ਜੀ, ਅੱਧਾ ਚਮਚ ਉਹ ਲੈ ਲਿਓ ਜਿਹੜਾ ਵੀ ਤੁਹਾਨੂੰ ਮਿਲਦਾ। ਤੇ ਦੋਨਾਂ ਦੀ ਇੱਕੋ ਜਿਹੀ ਕੁਆਂਟਿਟੀ ਲੈ ਕੇ ਤੁਸੀਂ ਮੰਨ ਲਓ ਇੱਕ ਚਮਚ ਹੋ ਗਿਆ ਹਨਾ, ਅੱਧਾ ਉਹ ਅੱਧਾ ਉਹ, ਉਹਦੇ ਵਿੱਚ ਇੱਕ ਛੋਟੀ ਜਿਹੀ ਸਟਿੱਕ ਹੈ ਜਿਹੜੀ ਉਹ ਪਾ ਦਿਓ ਤੁਸੀਂ ਮਲੱਠੀ ਦੀ। ਔਰ ਮਲੱਠੀ ਦੀ ਸਟਿੱਕ ਹੈਗੀ ਹੈ ਜਿਹੜੀ ਉਹ ਡੁੱਬਣੀ ਚਾਹੀਦੀ ਹੈ, ਇੱਦਾਂ ਕਰਕੇ ਪਾਇਓ ਤੇਲ ਦੇ ਵਿੱਚ, ਡੁੱਬਣੀ ਚਾਹੀਦੀ ਹੈ। ਹੁਣ ਤੁਸੀਂ ਦੇਖੋ ਜੇ ਇੱਕੋ ਹੀ ਚਮਚ ਹੋਇਆ ਤੁਹਾਡੇ ਕੋਲੇ ਛੋਟੀ ਜਿਹੀ ਡੱਬੀ ਦੇ ਵਿੱਚ, ਤੇ ਜੇ ਗੋਲ ਸਟਿੱਕ ਹੈ ਜਿਹੜੀ ਉਹ ਡੁੱਬੂਗੀ ਨਹੀਂ ਵਿੱਚ ਹਨਾ, ਫਿਰ ਉਹਨੂੰ ਵਿਚਾਲਿਓਂ ਚੀਰ ਲਿਓ, ਭਾਵੇਂ ਉਹਦੇ ਇੱਦਾਂ ਲੰਬੇ ਲੰਬੇ ਤਿੰਨ ਪੀਸ ਕਰਕੇ ਤੇ ਉਹਨੂੰ ਵਿੱਚ ਸੁੱਟ ਦਿਓ, ਠੀਕ ਹੈ ਜੀ, ਛੋਟੇ ਕਰ ਲਿਓ। ਤੇ ਨਹੀਂ ਤਾਂ ਅੱਧਾ ਅੱਧਾ ਚਮਚ ਜ਼ਰੂਰੀ ਨਹੀਂ ਹੈ, ਤੁਸੀਂ ਇੱਕ ਇੱਕ ਚਮਚ ਹੈ ਜਿਹੜਾ ਉਹ ਪਾ ਲਿਓ। ਉਸ ਤੋਂ ਬਾਅਦ ਦੋ ਦਿਨ ਉਹਨੂੰ ਧੁੱਪ 'ਚ ਰੱਖਿਓ ਉਹ ਸ਼ੀਸ਼ੀ ਨੂੰ ਜਿਹੜੀ ਤੁਸੀਂ ਯੂਜ਼ ਕਰੋਗੇ। ਕੋਸ਼ਿਸ਼ ਕਰਿਓ ਕਿ ਕੰਚ ਦੀ ਸ਼ੀਸ਼ੀ ਲੈ ਲਿਓ ਤੇ ਉਹਨੂੰ ਤੁਸੀਂ ਦੋ ਦਿਨ ਧੁੱਪ ਦੇ ਵਿੱਚ ਰੱਖ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਤੀਸਰੇ ਦਿਨ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦੇਣਾ, ਠੀਕ ਹੈ ਜੀ, ਕਮਾਲ ਦੇ ਰਿਜ਼ਲਟ ਦਊਗਾ। ਤੇ ਲਓ ਜੀ, ਹੁਣ ਆਪਣੀ ਜਿਹੜੀ ਇਹ ਦਹੀਂ ਹੈਗੀ ਹੈ ਤੇ ਗੁਲਾਬ ਜਲ ਇਹ ਮਿਕਸ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਇਸ ਦਹੀਂ ਦੀ ਮੈਂ ਨਾ ਆਹ ਲਾਹ ਦਿੰਦੀ ਹਾਂ ਦੁਪੱਟਾ, ਮੈਂ ਹੋਰ ਦੁਪੱਟਾ ਲਿਆ ਹੈਗਾ, ਬੀਬੀ ਦਾ ਦੁਪੱਟਾ ਲਿਆ ਅੱਜ ਆਪਾਂ, ਕਿਉਂਕਿ ਭੈਣਾਂ ਫਿਰ ਕਹਿ ਦਿੰਦੀਆਂ ਵੀ ਤੁਸੀਂ ਬਦਲ ਲਿਆ ਕਰੋ, ਖਰਾਬ ਹੋ ਜਾਂਦਾ। ਲਓ ਜੀ, ਤੇ ਬੀਬੀ ਨਾ ਇਹ ਦੁਪੱਟਾ ਰਾਤ ਨੂੰ ਆਪਣੇ ਸਿਰਹਾਣੇ ਰੱਖਦੀ ਹੁੰਦੀ ਹੈ, ਉਹ ਵਾਲਾ ਦੁਪੱਟਾ ਬੀਬੀ ਦਾ ਜੀ। ਲਓ ਕਾਟਨ ਦਾ। ਤੇ ਮੈਂ ਨਾ ਜੀ ਇੱਥੇ ਜ਼ਿਆਦਾ ਤਾਂ ਬੈਠਦੀ ਹਾਂ ਕਿਉਂਕਿ ਮੈਨੂੰ ਸਾਹਮਣੇ ਮਿਰਰ ਦਿਖਦਾ।
ਤੁਸੀਂ ਚਾਰ ਪੰਜ ਮਿੰਟ ਇਸ ਤਰ੍ਹਾਂ ਨਾ ਆਹ ਦਹੀਂ ਲੈ ਕੇ ਤੇ ਇਹਦੀ ਮਸਾਜ ਕਰਨੀ ਹੈ। ਇਹਦੇ ਵਿੱਚ ਆਪਾਂ ਗੁਲਾਬ ਜਲ ਪਾਇਆ ਹੋਇਆ। ਹਲਕੀ ਹਲਕੀ ਮਸਾਜ ਕਰਿਓ। ਦਹੀਂ ਨੇ ਤੁਹਾਡੇ ਸਕਿਨ ਦੀ ਪੂਰੀ ਰਿਪੇਅਰ ਕਰ ਦੇਣੀ ਹੈ ਤੇ ਜਿਹੜੀਆਂ ਤੁਹਾਡੀਆਂ ਛਾਈਆਂ ਵਗੈਰਾ ਮਲਾਜ਼ਮਾਂ ਹਨਾ, ਉਹਨੂੰ ਨਾ ਬ੍ਰੇਕ ਕਰ ਦੂਗਾ ਇਹ। ਇੱਕ ਪੈਚ ਬਣਿਆ ਹੁੰਦਾ ਛਾਈਆਂ ਦਾ ਹਨਾ, ਉਹਦੇ ਵਿੱਚ ਵਿੱਚ ਇਹਨੇ ਬ੍ਰੇਕ ਬ੍ਰੇਕ ਕਰਕੇ ਨਾ ਉਹਦੇ ਵਿੱਚ ਜਿਵੇਂ ਐਂ ਲਾ ਲਓ ਵੀ ਡੱਬ ਜਿਹੇ ਪੈ ਜਾਂਦੇ ਨੇ, ਹੌਲੀ ਹੌਲੀ ਹਟਣੀਆਂ ਸ਼ੁਰੂ ਹੋ ਜਾਂਦੀਆਂ। ਕਰਦੇ ਕਰਦੇ ਉਹਨਾਂ ਨੇ ਫੇਡ ਹੋਣਾ ਸ਼ੁਰੂ ਹੋ ਜਾਣਾ ਜੀ ਤੇ ਘਟ ਜਾਣਗੀਆਂ ਬਹੁਤ, ਤੇ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਪਰ ਉਹ ਠੀਕ ਹੋ ਜਾਂਦੀਆਂ। ਇੱਕ ਹਫ਼ਤਾ ਤੁਸੀਂ ਇਹ ਵਾਲੀ ਰੈਮਡੀ ਜਿਹੜੀ ਡੇਲੀ ਯੂਜ਼ ਕਰਨੀ ਆ, ਹਫ਼ਤੇ ਬਾਅਦ ਤੁਸੀਂ ਰਿਜ਼ਲਟ ਦੇਖੋ ਇਹਦੇ। ਲਓ ਜੀ, ਇਹ ਇੱਦਾਂ ਨਾ ਤੁਸੀਂ ਦਹੀਂ ਦੀ ਮਸਾਜ ਹੈ ਜਿਹੜੀ ਉਹ ਆਪਣੀ ਗਰਦਨ ਵਗੈਰਾ ਤੇ ਵੀ ਕਰ ਲਿਓ। ਐਕਚੁਅਲੀ ਮੇਰੇ ਸੂਟ ਪਾਇਆ ਹੁੰਦਾ ਜਿਹੜਾ, ਉਹਦੇ ਕਰਕੇ ਮੈਂ ਗਰਦਨ ਤੇ ਮਸਾਜ ਨਹੀਂ ਕਰਦੀ ਹੈਗੀ, ਪਰ ਆਪਾਂ ਕੋਈ ਨਾਈਟ ਸੂਟ ਪਾ ਕੇ ਜਾਂ ਕੋਈ ਵੀ ਇੱਦਾਂ ਦਾ ਸੂਟ ਪਾ ਕੇ ਜਿਹਨੂੰ ਆਪਾਂ ਬਾਅਦ ਚੇਂਜ ਕਰ ਲਈਏ, ਘਰ ਵਾਲਾ ਸੂਟ ਪੁਰਾਣਾ ਕੋਈ, ਫਿਰ ਆਪਾਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰੀਏ ਤਾਂ ਜ਼ਿਆਦਾ ਅੱਛੀ ਗੱਲ ਹੈ। ਬਹੁਤ ਠੰਡਕ ਮਿਲਦੀ ਹੈ ਜੀ ਸਕਿਨ ਨੂੰ ਬਹੁਤ ਜ਼ਿਆਦਾ। ਇੱਦਾਂ ਆਈਜ਼ ਤੇ ਵੀ ਤੁਸੀਂ ਕਰਨਾ ਹੈਗਾ ਇਹ। ਲਓ ਜੀ, ਚਾਰ ਪੰਜ ਮਿੰਟ ਤੁਸੀਂ ਇਸ ਤਰ੍ਹਾਂ ਇਹਦੀ ਮਸਾਜ ਕਰਨੀ ਹੈ। ਹੁਣ ਜੇ ਮੈਂ ਪੂਰੇ ਚਾਰ ਪੰਜ ਮਿੰਟ ਲਾਉਂਗੀ ਤੇ ਲੰਬਾ ਹੋ ਜਾਂਦਾ ਵਲੌਗ ਬਹੁਤ। ਉਸ ਤੋਂ ਬਾਅਦ ਕੀ ਕਰਨਾ ਕਿ ਬਾਰ-ਬਾਰ ਇਹ ਨਹੀਂ ਹੈਗਾ ਕਿ ਤੁਸੀਂ ਆਪਣਾ ਫੇਸ ਹੈ ਜਿਹੜਾ ਉਹਨੂੰ ਵਾਸ਼ ਕਰਨਾ। ਚਾਰ ਪੰਜ ਮਿੰਟ ਦੀ ਇਸ ਤਰ੍ਹਾਂ ਹਲਕੀ ਮਸਾਜ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਕਿਸੇ ਕੱਪੜੇ ਨਾਲ ਜਾਂ ਇਹ ਨੈਪਕਿਨ ਦੇ ਨਾਲ ਇੱਦਾਂ ਸਾਫ਼ ਕਰ ਲਿਓ। ਠੀਕ ਹੈ ਜੀ। ਲਓ ਜੀ, ਆਹ ਤਾਂ ਆਪਣਾ ਜਿਹੜਾ ਦੁਪੱਟਾ ਹੈ ਵੀ ਬਹੁਤ ਵਧੀਆ ਕੰਮ ਆਊਗਾ। ਲਓ ਜੀ, ਅਗਲਾ ਸਟੈਪ ਜਿਹੜਾ ਹੈਗਾ ਬਹੁਤ ਲੰਬਾ ਚੌੜਾ ਪ੍ਰੋਸੈਸ ਨਹੀਂ ਹੈਗਾ ਜੀ। ਇਸ ਤਰ੍ਹਾਂ ਨਾ ਆਪਾਂ ਇਹਦੇ ਵਿੱਚ ਆਲੂ ਨੂੰ ਇੱਦਾਂ ਡਿਪ ਕਰ ਲੈਣਾ ਤੇ ਆਪਣੇ ਫੇਸ ਦੇ ਉੱਪਰ ਇੱਦਾਂ ਮਸਾਜ ਕਰਨੀ ਆ ਉਹਦੀ।
ਜਿਹੜਾ ਪੋਟੈਟੋ ਹੈਗਾ ਨਾ, ਆਲੂ, ਇਹਦੇ ਨਾਲ ਤੁਹਾਡੀਆਂ ਜਿਹੜੀਆਂ ਛਾਈਆਂ ਵਗੈਰਾ ਨੇ ਉਹ ਦੂਰ ਹੁੰਦੀਆਂ ਨੇ, ਠੀਕ ਹੈ ਜੀ। ਤੇ ਸੈੱਲਾਂ ਦੀ ਮੁਰੰਮਤ ਵੀ ਪੂਰੀ ਕਰਦਾ ਜੀ ਇਹ, ਆਪਣੀ ਸਕਿਨ ਦੇ ਜਿਹੜੇ ਸੈੱਲ ਹੁੰਦੇ ਨੇ ਨਾ, ਉਹਨਾਂ ਦੀ ਮੁਰੰਮਤ ਪੂਰੀ ਕਰਦਾ। ਇਹਦੇ ਨਾਲ ਗਲੋ ਆਉਂਦਾ ਫੇਸ ਦੇ ਉੱਪਰ, ਜਿਹੜੀ ਡੱਲ ਸਕਿਨ ਹੁੰਦੀ ਆ ਜਾਂ ਜਿਹੜੇ ਡੈੱਡ ਸੈੱਲਸ ਹੁੰਦੇ ਨੇ ਉਹਨਾਂ ਨੂੰ ਖਤਮ ਕਰਦਾ ਇਹ, ਤੇ ਮਤਲਬ ਆਪਣੀ ਸਕਿਨ ਹੈ ਜਿਹੜੀ ਉਹ ਗਲੋ ਕਰਨ ਲੱਗ ਜਾਂਦੀ ਹੈ, ਸ਼ਾਈਨ ਕਰਦੀ ਹੈ, ਬਰਾਈਟ ਹੁੰਦੀ ਹੈ ਐਂਡ ਟਾਈਟ ਹੁੰਦੀ ਹੈ, ਠੀਕ ਹੈ ਜੀ। ਇੱਕ ਮੈਂ ਨਾ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਹੈ ਕੱਲ੍ਹ ਨੂੰ, ਜਿਹੜੀ ਬਹੁਤ ਜ਼ਰੂਰੀ ਹੈਗੀ ਹੈ ਤੁਹਾਡੀ ਸਕਿਨ ਦੀ ਟਾਈਟਨਿੰਗ ਵਾਸਤੇ, ਕਿਉਂਕਿ ਹੁਣ ਗਰਮੀਆਂ ਆ ਗਈਆਂ ਔਰ ਗਰਮੀਆਂ ਦੇ ਲਈ ਉਹ ਚੀਜ਼ ਹੈ ਜਿਹੜੀ ਉਹ ਕਰਨੀ ਬਹੁਤ ਜ਼ਰੂਰੀ ਹੈਗੀ ਹੈ, ਤੇ ਉਹ ਮੈਂ ਤੁਹਾਨੂੰ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰੂੰਗੀ, ਠੀਕ ਹੈ ਜੀ। ਉਹ ਆਪਾਂ ਪੰਜ ਮਿੰਟ ਮਸਾਜ ਕਰਨੀ ਸੀ, ਇਹ ਵੀ ਤੁਸੀਂ ਇਹ ਤੁਸੀਂ ਤਿੰਨ ਚਾਰ ਮਿੰਟ ਜਿਹੜੀ ਇਹਦੀ ਮਸਾਜ ਆਲੂ ਦੇ ਨਾਲ ਇਸ ਤਰ੍ਹਾਂ ਤੁਸੀਂ ਕਰ ਲੈਣੀ ਹੈ, ਦਹੀਂ ਦੇ ਵਿੱਚ ਡੁਬੋ ਕੇ। ਤੁਸੀਂ ਆਪਣੇ ਗਰਦਨ ਵਗੈਰਾ ਤੇ ਕਰ ਲਿਓ, ਪੁਰਾਣਾ ਸੂਟ ਪਾ ਲਿਓ। ਇੱਕ ਭੈਣ ਦਾ ਨਾ ਮੈਨੂੰ ਮੈਸੇਜ ਆਇਆ, ਕਹਿੰਦੇ ਵੀ ਮੈਨੂੰ ਘਰ ਦੇ ਕਹਿੰਦੇ ਤੇਰੇ ਲਈ ਤਾਂ ਅਲੱਗ ਹੀ ਅਲਮਾਰੀ ਬਣਾ ਕੇ ਰੱਖਣੀ ਪਊਗੀ ਇੰਨਾ ਸਮਾਨ ਰੱਖਣ ਵਾਸਤੇ। ਕਹਿੰਦੀ ਮੈਂ ਜਦੋਂ ਡੇਲੀ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ, ਮੈਨੂੰ ਕਹਿੰਦੇ ਤੂੰ ਤਾਂ ਸਾਰਾ ਦਿਨ ਹੀ ਲੱਗੀ ਰਹਿੰਦੀ, ਕਹਿੰਦੀ ਸ਼ਰਮ ਵੀ ਆਉਂਦੀ ਘਰਦਿਆਂ ਤੋਂ ਜਦੋਂ ਇੰਨਾ ਸਮਾਨ ਮੰਗਾਈਦਾ। ਇੱਕ ਵਾਰੀ ਸਮਾਨ ਲਿਆ ਕੇ ਰੱਖ ਲਓ ਜੀ, ਵਾਰ-ਵਾਰ ਤਾਂ ਮੰਗਾਉਣ ਦੀ ਲੋੜ ਨਹੀਂ, ਉਹੀ ਸਮਾਨ ਹੁੰਦਾ। ਹੁਣ ਅੱਜ ਵਾਲੀ ਰੈਮਡੀ ਦੇ ਵਿੱਚ ਜੇ ਤੁਸੀਂ ਮਲੱਠੀ ਪਾਊਡਰ ਇੱਕ ਵਾਰੀ ਮੰਗਾ ਕੇ ਰੱਖ ਲਿਆ, ਬਾਕੀ ਚੀਜ਼ਾਂ ਤਾਂ ਆਪਣੇ ਘਰ ਹੀ ਹੁੰਦੀਆਂ ਨੇ ਨਾ। ਲਓ ਜੀ, ਤਿੰਨ ਤੋਂ ਚਾਰ ਮਿੰਟ ਇਸ ਤਰ੍ਹਾਂ ਤੁਸੀਂ ਇਹਦੀ ਮਸਾਜ ਹੈ ਜਿਹੜੀ ਉਹ ਆਲੂ ਦੇ ਨਾਲ ਕਰ ਲਿਓ ਆਪਣੇ ਫੇਸ ਦੀ। ਪਰ ਗਰਦਨ ਦੀ ਮਸਾਜ ਹੈ ਜਿਹੜੀ ਉਹ ਨਾਲ ਬੈਕ ਸਾਈਡ ਤੋਂ, ਜਿੰਨਾ ਭੈਣਾਂ ਨੂੰ ਗਰਦਨ ਦੀ ਇਦਾਂ ਪ੍ਰੋਬਲਮ ਹੈਗੀ ਹੈ ਨਾ ਬਲੈਕਨੈਸ ਦੀ, ਵੈਸੇ ਤਾਂ ਉਹ ਮਲੱਠੀ ਸਕਰਬ ਹੀ ਜਿਹੜਾ ਬਹੁਤ ਵਧੀਆ ਕੰਮ ਕਰਦਾ, ਪਰ ਤੁਸੀਂ ਆਹ ਕਰੋਗੇ ਤਾਂ ਨਾਲ ਤੁਸੀਂ ਗਰਦਨ ਦੇ ਪਿੱਛੇ ਵੀ ਆਪਣਾ ਇਸ ਤਰ੍ਹਾਂ ਕਰ ਲਿਓ, ਠੀਕ ਹੈ ਜੀ। ਲਓ ਜੀ, ਤਿੰਨ ਤੋਂ ਚਾਰ ਮਿੰਟ ਇਦਾਂ ਤੁਸੀਂ ਮਸਾਜ ਕਰਨੀ ਹੈ ਇਹਦੀ ਪੋਟੈਟੋ ਦੀ। ਉਸ ਤੋਂ ਬਾਅਦ ਆਪਾਂ ਇਹਨੂੰ ਰੱਖ ਦਿੰਨੇ ਆ ਤੇ ਇਹਨੂੰ ਸੁੱਕਣ ਦੇਵਾਂਗੇ। ਹੁਣ ਆਪਾਂ ਇੰਨੀ ਛੇਤੀ ਨਾ, ਐ ਨਹੀਂ ਆ ਕਿ ਆਪਾਂ ਮਸਾਜ ਕਰ ਲਈ ਤਿੰਨ ਚਾਰ ਮਿੰਟ ਉਸ ਤੋਂ ਬਾਅਦ ਇਹਨੂੰ ਉਤਾਰਤਾ, ਇੰਨੀ ਛੇਤੀ ਨਹੀਂ ਉਤਾਰਦੇ, ਥੋੜਾ ਜਿਹਾ ਹਲਕਾ ਸੁੱਕ ਜੂਗਾ ਇਹ। ਤੇ ਉਨੀ ਦੇਰ ਦੇ ਵਿੱਚ ਆਪਾਂ ਇੱਕ ਪੈਕ ਰੈਡੀ ਕਰ ਲੈਂਦੇ ਆ, ਇਸੇ ਵਿੱਚ ਹੀ ਆਪਾਂ ਪੈਕ ਰੈਡੀ ਕਰਾਂਗੇ। ਮੇਰੇ ਕੋਲੇ ਮੈਂ ਮਲੱਠੀ ਦਾ ਹੀ ਪੈਕ ਰੈਡੀ ਕਰੂੰਗੀ, ਤੇ ਅਗਰ ਮੇਰੇ ਖਿਆਲ 'ਚ ਮੈਨੂੰ ਲੱਗਦਾ ਵੀ ਕਿਸੇ ਹੋਰ ਭੈਣ ਨੇ ਤਾਂ ਨਹੀਂ ਕਿਹਾ ਕਿ ਸਾਨੂੰ ਮਲੱਠੀ ਸੂਟ ਨਹੀਂ ਕਰਦੀ, ਸਿਰਫ ਇੱਕੋ ਹੀ ਮੈਨੂੰ ਮੈਸੇਜ ਆਇਆ ਸੀਗਾ ਜਿਨ੍ਹਾਂ ਨੇ ਕਿਹਾ ਸੀਗਾ ਕਿ ਸਾਨੂੰ ਮਲੱਠੀ ਹੈ ਜਿਹੜੀ ਉਹਦੇ ਨਾਲ ਧੱਫੜ ਧੱਫੜ ਜਿਹੇ ਹੋ ਗਏ ਨੇ, ਤੇ ਜਿਨ੍ਹਾਂ ਨੂੰ ਉਹ ਵਾਲੀ ਪ੍ਰੋਬਲਮ ਹੈਗੀ ਆ ਉਹ ਆਟੇ ਚੌਲਾਂ ਦਾ ਆਟਾ ਜਿਹੜਾ ਉਹ ਪਾ ਲਿਓ, ਤੇ ਬਾਕੀ ਹੈ ਜਿਹੜੇ ਉਹ ਮਲੱਠੀ ਪਾਊਡਰ ਹੀ ਪਾ ਲਿਓ, ਠੀਕ ਹੈ ਜੀ। ਲਓ ਜੀ, ਹੁਣ ਮੈਂ ਤਾਂ ਪਾਉਂਗੀ ਮਲੱਠੀ ਪਾਊਡਰ, ਕਿਉਂਕਿ ਮੈਨੂੰ ਮਲੱਠੀ ਪਾਊਡਰ ਜਿਹੜਾ ਬਹੁਤ ਜ਼ਿਆਦਾ ਚੰਗਾ ਲੱਗਦਾ। ਲਓ ਜੀ, ਡੁੱਲ ਗਿਆ ਥੋੜਾ ਜਿਹਾ।
ਹੁਣ ਮੇਰੇ ਲੱਗੀ ਹੈ ਦਹੀਂ ਤੇ ਮੱਖੀਆਂ ਆ ਗਈਆਂ। ਮੈਂ ਨਾ ਜੀ ਥੋੜ੍ਹੀ ਜਿਹੀ ਦਹੀਂ ਹੋਰ ਰੱਖੀ ਸੀ ਐਕਸਟਰਾ ਨਾਲ, ਮੈਨੂੰ ਪਤਾ ਸੀਗਾ ਕਿ ਥੋੜ੍ਹੀ ਰਹਿ ਜੂਗੀ ਤੇ ਆਪਾਂ ਦੇਖ ਦੇਖ ਕੇ ਪਾਉਣੀ ਹੁੰਦੀ ਹੈ, ਹਨਾ। ਥੋੜ੍ਹਾ ਜਿਹਾ ਗੁਲਾਬ ਜਲ ਪਾ ਲਓ, ਥੋੜ੍ਹੀ ਜਿਹੀ ਪਤਲਾ ਕਰ ਲਓ ਪੈਕ। ਇੱਕ ਨਾ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਨੇ ਕਿ ਮੇਰੀ ਬੇਟੀ ਹੈ ਜਿਹੜੀ ਉਹ ਪੰਦਰਾਂ ਸਾਲ ਦੀ ਹੈ, ਬਾਰਾਂ ਸਾਲ ਦੀ ਹੈ ਤੇ ਉਹ ਲਾ ਸਕਦੀ ਹੈ ਕਿ ਨਹੀਂ। ਦੇਖੋ, ਇਹ ਇਹ ਚੀਜ਼ਾਂ ਨੇ ਜਿਹੜੀਆਂ ਨੂੰ ਕੋਈ ਵੀ ਯੂਜ਼ ਕਰਦਾ, ਚਾਹੇ ਕੋਈ ਬੱਚਾ ਚਾਹੇ ਕੋਈ ਬਜ਼ੁਰਗ ਹੈ, ਸਾਰੇ ਯੂਜ਼ ਕਰ ਸਕਦੇ ਨੇ, ਕਿਉਂਕਿ ਇਹ ਸਾਰੀਆਂ ਆਪਣੀਆਂ ਦੇਸੀ ਘਰੇਲੂ ਨੈਚੁਰਲ ਚੀਜ਼ਾਂ ਹੈਗੀਆਂ ਨੇ ਤੇ ਇਹਨਾਂ ਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਪਤਾ ਨਹੀਂ ਭੈਣ ਨੂੰ ਕਿਵੇਂ ਮਲੱਠੀ ਸੂਟ ਨਹੀਂ ਕਰੀ, ਅਦਰਵਾਈਜ਼ ਇਹਨਾਂ ਦੇ ਸਾਈਡ ਇਫੈਕਟ ਕਦੇ ਆਏ ਨਹੀਂ ਹੈਗੇ। ਲਓ ਜੀ, ਗੱਲਾਂ ਕਰਦੇ ਕਰਦੇ ਆਪਣਾ ਜਿਹੜਾ ਇਹ ਫੇਸ ਹੈਗਾ ਉਹ ਹੁਣ ਡਰਾਈ ਹੋਣਾ ਸ਼ੁਰੂ ਹੋ ਗਿਆ। ਹੁਣ ਇਹਦੇ ਉੱਪਰ ਹੀ ਆਪਾਂ ਇਹ ਵਾਲਾ ਪੈਕ ਹੈ ਜਿਹੜਾ ਉਹ ਲਾ ਲੈਣਾ, ਮਲੱਠੀ ਪਲੱਸ ਦਹੀਂ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਲਾ ਲੈਣਾ, ਠੀਕ ਹੈ। ਹਲਕੀ ਹਲਕੀ ਥੋੜ੍ਹੀ ਦੇਰ ਮਸਾਜ ਕਰੋ, ਉਸ ਤੋਂ ਬਾਅਦ ਉਹਨੂੰ ਉੱਦਾਂ ਹੀ ਛੱਡ ਦਿਓ। ਜੇ ਮਾੜੀ ਮੋਟੀ ਜਲੂਣ ਜਿਹੀ ਹੁੰਦੀ ਆ ਨਾ, ਤੇ ਉਹਦੇ ਤੋਂ ਵੀ ਘਬਰਾਇਆ ਨਾ ਕਰੋ ਤੁਸੀਂ, ਵੀ ਜੇ ਹਲਕੀ ਹਲਕੀ ਹੋ ਵੀ ਗਈ ਤੇ ਇਹਨੇ ਕੋਈ ਇੰਨਾ ਇਫੈਕਟ ਇਹੋ ਜਿਹਾ ਨਹੀਂ, ਬੈਡ ਇਫੈਕਟ ਨਹੀਂ ਕਰੂਗਾ, ਠੀਕ ਹੈ। ਕਈ ਵਾਰੀ ਹਲਕੀ ਫੁਲਕੀ ਹੋ ਜਾਂਦੀ ਹੁੰਦੀ ਹੈ ਕਿਸੇ ਦੇ। ਲਓ ਜੀ, ਹੁਣ ਆਪਾਂ ਇਹਨੂੰ ਇਦਾਂ ਕਰਕੇ ਟੈਪ ਟੈਪ ਕਰਨਾ ਹੈ। ਬਹੁਤ ਮਜ਼ਾ ਆਊਗਾ, ਬਹੁਤ ਆਰਾਮ ਮਿਲੂਗਾ ਜਦ ਤੁਸੀਂ ਇੱਦਾਂ ਕਰੋਗੇ ਨਾ। ਇਹ ਇੱਕ ਐਕਸਰਸਾਈਜ਼ ਹੈ ਸਕਿਨ ਦੀ। ਲਓ ਜੀ, ਪੈਕ ਨੂੰ ਆਪਾਂ ਇਦਾਂ ਹੀ ਛੱਡ ਦਿੰਦੇ ਹਾਂ, ਜਿਹੜਾ ਬਚੂਗਾ ਉਹਨੂੰ ਆਪਾਂ ਹੱਥਾਂ ਤੇ ਤੇ ਬਾਹਾਂ ਤੇ ਲਾਵਾਂਗੇ, ਉਹ ਆਪਾਂ ਲਾ ਲਾਂਗੇ ਬਾਅਦ ਚ। ਮੈਂ ਫਿਲਹਾਲ ਇਹਨੂੰ ਇਦਾਂ ਹੀ ਰੱਖ ਦੇਣੀ ਆ ਤੇ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਕਰ ਲਾਂ। ਜਿਹੜਾ ਆਪਣਾ ਭੈਣਾਂ ਦੇ ਜਿਹੜੇ ਮੈਸੇਜ ਆਏ ਸੀਗੇ। ਇੱਕ ਭੈਣ ਨੇ ਕਿਹਾ ਕਿ ਤੁਸੀਂ ਮੇਰੇ ਮੈਸੇਜ ਦਾ ਜਵਾਬ ਨਹੀਂ ਦਿੰਦੇ। ਅੱਜ ਫੇਰ ਇੱਕ ਕਮੈਂਟ ਆਇਆ ਇਸ ਤਰ੍ਹਾਂ। ਦੇਖੋ ਜੀ, ਪਹਿਲਾਂ ਤਾਂ ਇਹ ਦਿਮਾਗ ਚੋਂ ਕੱਢ ਦਿਓ ਕਿ ਮੈਂ ਤੁਹਾਡਾ ਜਵਾਬ ਨਹੀਂ ਦਿੰਦੀ। ਇਸ ਤਰ੍ਹਾਂ ਤਾਂ ਕਦੇ ਹੁੰਦਾ ਹੀ ਨਹੀਂ ਕਿ ਮੈਂ ਤੁਹਾਡਾ ਜਵਾਬ ਨਾ ਦੇਵਾਂ, ਠੀਕ ਹੈ? ਚਲੋ ਦੇਖੋ, ਕੰਮ ਧੰਦੇ ਤੁਹਾਨੂੰ ਪਤਾ ਹੀ ਹੈ ਮੇਰਾ, ਹਨਾ, ਕੰਮਾਂ ਧੰਦਿਆਂ ਦਾ ਮੇਰਾ ਵੀ ਮੇਰੀ ਲਾਈਫ ਹੈ ਜਿਹੜੀ ਉਹ ਥੋੜ੍ਹੀ ਜਿਹੀ ਜ਼ਿਆਦਾ ਬਿਜ਼ੀ ਰਹਿੰਦੀ ਹੈ। ਸੋ ਇਸ ਕਰਕੇ ਕਿਸੇ ਵੇਲੇ ਹੋ ਜਾਂਦਾ ਕਿ ਨਾ ਜਵਾਬ ਦਿੱਤਾ ਜਾਵੇ, ਅਦਰਵਾਈਜ਼ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਲਓ, ਦਹੀਂ ਨੂੰ ਵੀ ਢੱਕ ਦਈਏ, ਮੱਖੀਆਂ ਆਉਂਦੀਆਂ ਨੇ, ਤੇ ਆਪਾਂ ਇਹਨੂੰ ਵੀ ਢੱਕ ਦਈਏ, ਠੀਕ ਹੈ ਜੀ। ਲਓ, ਸਾਰੀਆਂ ਚੀਜ਼ਾਂ ਆਪਾਂ ਕਵਰ ਕਰਤੀਆਂ ਤੇ ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ। ਮੈਨੂੰ ਹੁਣ ਸਪੈਕਸ ਲਾਉਣੀਆਂ ਪੈਣਗੀਆਂ ਪੈਕ ਦੇ ਉੱਪਰ ਦੀ, ਕੋਈ ਚੱਕਰ ਨਹੀਂ, ਆਪਾਂ ਇਦਾਂ ਹੀ ਲਾਵਾਂਗੇ। ਲਓ ਜੀ, ਗੁਰਦੀਪ ਕੌਰ ਦੀ ਆਈਡੀ ਤੋਂ ਹੈ। ਮੈਂ ਖੁਦ ਇਸ ਦੁਖਾਂਤ ਨੂੰ ਸਮਝਦੀ ਹਾਂ, ਮੈਂ ਦੋ ਦੁੱਖ ਦੇਖੇ ਨੇ ਸੱਤ ਮਹੀਨਿਆਂ ਵਿੱਚ। ਬਹੁਤ ਨੇਕ ਤੇ ਹਸਮੁਖ ਸੀ ਬੇਟਾ ਹਰਮੰਦਰ, ਜੋੜੀ ਬਹੁਤ ਵਧੀਆ ਸੀ, ਉਸ ਅਕਾਲ ਪੁਰਖ ਅੱਗੇ ਕੋਈ ਜ਼ੋਰ ਨਹੀਂ। ਰੇਸ਼ ਦੇ ਪਾਪਾ ਦੀ ਗੱਲ ਕਰਦੇ ਨੇ ਜੀ, ਉਹਨਾਂ ਦਾ ਨਾਮ ਹਰਮੰਦਰ ਸਿੰਘ ਸੀ। ਤੇ thank you ਜੀ, thank you so much, thank you ਕਹਿ ਸਕਦੀ ਹਾਂ, ਕੀ ਕਰਾਂ ਜੀ, ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ, ਹੋਣਾ ਤਾਂ ਉਹੀ ਹੁੰਦਾ ਹੈ ਨਾ। ਨੈਕਸਟ ਹੈ ਜੀ, ਇੱਕ ਨਾ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਮੇਰਾ, ਇੱਕ ਹੈਗਾ ਦੀਦੀ ਜੀ, ਗੁਰਸੀਰਤ ਕੌਰ, ਦੀਦੀ ਜੀ ਨੱਕ ਉੱਤੇ ਦਾਣੇ ਦਾਣੇ ਜੇ ਨਿਕਲੇ ਹਨ, ਉਹਨਾਂ ਕੋਈ ਕਰੀਮ ਦੱਸੋ। ਦੇਖੋ ਜੀ, ਜਿਹੜੇ ਇਹ ਹੁੰਦੇ ਨੇ ਨਾ ਦਾਣੇ ਜੇ ਨਿਕਲੇ, ਫਿੰਸੀਆਂ ਜੀ ਹੋ ਗਈਆਂ, ਆਹ ਸਾਰਾ ਕੁਝ ਜੋ ਮੈਂ ਦੱਸ ਰਹੀ ਹਾਂ, ਆਹ ਦਹੀਂ ਵਾਲਾ ਪੈਕ ਜਾਂ ਦਹੀਂ ਦੀ ਮਸਾਜ, ਆਲੂ ਨਾਲ ਮਸਾਜ, ਇਹ ਸਾਰੀਆਂ ਐਕਨੇ ਤੋਂ, ਪਿੰਪਲਸ ਤੋਂ, ਫਿੰਸੀਆਂ ਦੇ ਦਾਗਾਂ ਤੋਂ, ਛਾਈਆਂ ਤੋਂ ਇਹ ਗੁੱਡ ਰਹੂਗਾ ਬਹੁਤ, ਕਿਉਂਕਿ ਹੁਣ ਗਰਮੀ ਆ ਰਹੀ ਹੈ, ਮੌਸਮ ਬਦਲ ਰਿਹਾ, ਹਾੜੀ ਦਾ ਮੌਸਮ ਹੈ, ਥੋੜ੍ਹੀ ਜਿਹੀ ਜਿਹੜੀ ਧੂੜ ਮਿੱਟੀ ਜ਼ਿਆਦਾ ਹੁੰਦੀ ਹੈ, ਇਹਦੇ ਨਾਲ ਵੈਸੇ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ ਆਪਣੀ ਸਕਿਨ 'ਤੇ, ਔਰ ਇਹ ਸਾਰਾ ਕੁਝ ਠੀਕ ਹੋ ਜਾਣਾ। ਹੁਣ ਮੈਂ ਤੁਹਾਨੂੰ, ਮੱਖੀ ਆ ਰਹੀ ਹੈ ਦਹੀਂ ਕਰਕੇ, ਤੇ ਮੈਂ ਨਾ ਸਕਰੀਨਸ਼ਾਟ ਲਿਆ ਸੀ ਲਖਵਿੰਦਰ ਕੌਰ ਭੈਣ ਨੇ, ਕਹਿੰਦੇ S S A madam ji, you are very beautiful, love you. ਮੈਂ ਮੇਰਾ ਹਸਬੈਂਡ ਨੂੰ ਬਾਈ ਸਾਲ ਹੋ ਗਏ, ਮੇਰਾ ਦੋ ਬੇਟੇ ਨੇ, ਉਸ ਟਾਈਮ ਤਿੰਨ ਸਾਲ ਦਾ ਸੀ, ਦੋ ਸਾਲ ਬਹੁਤ ਛੋਟਾ ਸੀ, ਮੇਰਾ ਹਸਬੈਂਡ ਦਾ ਐਕਸੀਡੈਂਟ ਨਾਲ ਡੈਥ ਹੋ ਗਈ, ਟਾਈਮ ਤਾਂ ਹੋ ਹੀ ਸੀ, ਪਲੀਜ਼ ਨੇਮ ਬੋਲ ਦੇਣਾ, ਹਨਾ। ਬਹੁਤ ਛੋਟੇ ਸੀ ਹਸਬੈਂਡ ਭੈਣ ਦੇ, ਹਨਾ। ਦੇਖੋ ਤੁਸੀਂ ਬਾਈ ਸਾਲ ਕਿੰਨੀ ਕੁ ਹੋਊਗੀ ਉਦੋਂ ਭੈਣ ਵਿਚਾਰੀ, ਬਹੁਤ ਥੋੜ੍ਹਾ ਚਿਰ ਹੋਇਆ ਸੀਗਾ ਉਹਨਾਂ ਦੀ ਮੈਰਿਜ ਨੂੰ, ਦੋ ਸਾਲ ਦਾ ਸੀ ਇੱਕ ਬੇਟਾ ਤਾਂ ਉਹਨਾਂ ਦਾ, ਤੇ ਮਸਾਂ ਵਿਚਾਰੇ ਪੰਜ ਸੱਤ ਸਾਲ ਇਕੱਠੇ ਰਹੇ ਹੋਣਗੇ। ਦੇਖੋ ਜੀ, ਆਪਣੇ ਤੋਂ ਨਾ ਨੀਵੇਂ ਨੂੰ ਦੇਖ ਕੇ ਟਾਈਮ ਨਿਕਲਦਾ ਹੁੰਦਾ, ਜੇ ਆਪਾਂ ਆਪ ਤੋਂ ਸੌਖੇ ਨੂੰ ਜਾਂ ਆਪ ਤੋਂ ਉੱਚਿਆਂ ਨੂੰ ਦੇਖ ਕੇ ਟਾਈਮ ਕੱਢੀਏ ਤਾਂ ਨਿਕਲਦਾ ਨਹੀਂ। ਤੇ ਨੈਕਸਟ ਹੈਗਾ, ਹੈਲੋ ਦੀਦੀ, ਮੇਰੇ ਫੇਸ ਤੇ ਛਾਈਆਂ ਨੇ, ਚੀਕਸ ਤੇ ਐਂਡ ਪਿੰਪਲਸ ਦੇ ਦਾਗ ਨੇ, ਪਲੀਜ਼ ਕੁਝ ਦੱਸੋ। ਦੇਖੋ ਜੀ, ਮੁਲੱਠੀ ਹੈ ਜਿਹੜੀ, ਇਹ ਦਾਗਾਂ ਦੁਗਾਂ ਤਾਂ ਰਹਿਣ ਹੀ ਨਹੀਂ ਦਿੰਦੀ, ਬਸ ਤੁਸੀਂ ਜੋ ਮੈਂ ਦੱਸਦੀ ਹਾਂ ਉਹ ਕਰਦੇ ਰਹੋ।
ਸਤਿ ਸ਼੍ਰੀ ਅਕਾਲ ਦੀਦੀ ਜੀ, ਮੈਂ ਤੁਹਾਨੂੰ ਦੁਬਾਰਾ ਕਹਿਣ ਲੱਗੀ ਹਾਂ, ਇਹ ਕੌਣ ਨੇ? ਲਖਵਿੰਦਰ ਧਾਲੀ, ਲਖਵੀਰ ਧਾਲੀਵਾਲ, ਕਿ ਵਾਲ ਕਾਲੇ ਕਰਨ ਵਾਸਤੇ ਦੁਬਾਰਾ ਦੱਸ ਦਿਓ। ਤੁਹਾਨੂੰ ਮੈਂ ਪਹਿਲਾਂ ਵੀ ਮੈਸੇਜ ਕੀਤਾ ਸੀ, ਤੁਸੀਂ ਜਵਾਬ ਨਹੀਂ ਦਿੱਤਾ। ਮੈਂ ਰੋਜ਼ ਵੀਡੀਓ ਦੇਖਦੀ ਹਾਂ। ਹਰਜਿੰਦਰ ਕੌਰ, ਪਹਿਲਾਂ ਤਾਂ thanks Harjinder Kaur ਭੈਣ ਕਿ ਤੁਸੀਂ ਮੇਰੀ ਡੇਲੀ ਵੀਡੀਓ ਦੇਖਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵਾਲ ਕਾਲੇ ਕਰਨ ਵਾਸਤੇ ਨਾ ਬਸ ਬਹੁਤ ਜਲਦੀ ਮੈਂ ਉਹ ਤੇਲ ਆ ਦੁਬਾਰਾ ਜਿਹੜਾ ਉਹ ਬਣਾਉਣ ਲੱਗੀ ਹਾਂ, ਕਿਉਂਕਿ ਮੇਰਾ ਤੇਲ ਖੁਦ ਖਤਮ ਹੋਇਆ ਹੋਇਆ। ਔਰ ਮੈਂ ਤੁਹਾਨੂੰ ਦੁਬਾਰਾ ਤੋਂ ਫੇਰ ਦੱਸਦੀ ਹਾਂ, ਅੱਜ ਫੇਸ ਆਪਣਾ ਵਾਸ਼ ਕਰੂੰਗੀ ਨਾ ਜਦੋਂ, ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣੀ ਆ ਕਿ ਮੇਰੇ ਨਾ ਆਈਬ੍ਰੋਜ਼ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਲ ਸੀਗੇ ਜਿਹੜੇ ਉਹ ਵਾਈਟ ਸੀਗੇ, ਤੇ ਅੱਜ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਗੀ, ਤੁਸੀਂ ਦੇਖਿਓ ਤੁਹਾਨੂੰ ਇੱਕ ਵੀ ਵਾਲ ਦਿਖਾਈ ਨਹੀਂ ਦੇਣਾ ਹੈਗਾ। ਲਓ ਮੈਂ ਕਰਦੀ ਹਾਂ ਗੱਲ ਤੁਹਾਡੇ ਨਾਲ। ਲਓ ਜੀ, ਫੇਸ ਦੇਖੋ ਤੁਸੀਂ ਆਪਣਾ ਵਾਸ਼ ਕਰ ਲਿਆ ਮੈਂ, ਠੀਕ ਹੈ ਜੀ। ਤੇ ਹੁਣ ਕੁਝ ਵੀ ਮੈਨੂੰ ਲੱਗਦਾ ਇਹਦੇ ਤੇ ਲਾਉਣ ਦੀ ਲੋੜ ਨਹੀਂ ਹੈ। ਮੈਂ ਫੇਸ ਹੈ ਜਿਹੜਾ ਉਹ ਸਿੰਪਲ ਵਾਟਰ ਦੇ ਨਾਲ ਹੀ ਵਾਸ਼ ਕੀਤਾ। ਤੁਸੀਂ ਕੋਈ ਵੀ ਫੇਸ ਵਾਸ਼ ਯੂਜ਼ ਨਹੀਂ ਕਰਨਾ, ਕੋਈ ਸੋਪ ਯੂਜ਼ ਨਹੀਂ ਕਰਨੀ, ਕੁਝ ਵੀ ਨਹੀਂ ਲਾਉਣਾ ਹੈਗਾ। ਸਿਰਫ ਤੁਸੀਂ ਸਿੰਪਲ ਵਾਟਰ ਦੇ ਨਾਲ, ਨਾਰਮਲ ਵਾਟਰ ਦੇ ਨਾਲ ਆਪਣਾ ਜਿਹੜਾ ਫੇਸ ਆ ਉਹ ਵਾਸ਼ ਕਰ ਲੈਣਾ। ਤੇ ਇਹਦੇ ਤੇ ਤੁਹਾਨੂੰ ਹੁਣ ਕੁਝ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਸੀਰਮ, ਕੋਈ ਕਰੀਮ, ਕੋਈ ਮੋਇਸਚਰਾਈਜ਼ਰ, ਕੁਝ ਨਹੀਂ ਲਾਉਣ ਦੀ ਲੋੜ ਹੈਗੀ, ਕਿਉਂਕਿ ਬਹੁਤ ਜ਼ਿਆਦਾ ਸੌਫਟਨੈਸ ਹੈ ਜੀ ਹੁਣ, ਕਿਉਂਕਿ ਆਪਾਂ ਕਰਡ ਲਾਈ ਸੀ ਨਾ, ਦਹੀਂ ਲਾਈ ਸੀ, ਉਹਦੇ ਕਰਕੇ ਬਹੁਤ ਜ਼ਿਆਦਾ ਸੌਫਟਨੈਸ ਹੈ, ਕਿਸੇ ਚੀਜ਼ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਤੇ ਹੁਣ ਅਗਲੀ ਗੱਲ ਕਿ ਭੈਣ ਨੇ ਜਿਹੜਾ ਤੇਲ ਕਿਹਾ ਸੀਗਾ, ਤੁਸੀਂ ਨਾ ਮੈਨੂੰ ਬਹੁਤ ਸਾਰੀਆਂ ਭੈਣਾਂ ਤੇਲ ਬਾਰੇ ਪੁੱਛਦੀਆਂ ਰਹਿੰਦੀਆਂ ਨੇ ਤੇ ਜਾਂ ਮਤਲਬ ਕਿ ਪੁੱਛਦੀਆਂ ਨਹੀਂ ਕਿ ਆਈਬ੍ਰੋਜ਼ ਦੇ ਵਿੱਚ ਵਾਈਟ ਹੇਅਰ ਆ ਗਏ। ਇੱਕ ਦੋ ਭੈਣਾਂ ਦੇ ਕਮੈਂਟ ਆਏ ਹੋਏ ਸੀਗੇ ਕਿ ਵਾਈਟ ਹੇਅਰ ਆ ਗਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਨਾ ਆਈਬ੍ਰੋਜ਼ ਦੇ ਵਿੱਚ ਅੱਗੇ ਅੱਗੇ ਇੱਥੇ ਇੱਥੇ ਦੋ ਦੋ ਤਿੰਨ ਤਿੰਨ ਵਾਈਟ ਹੇਅਰ ਸੀਗੇ, ਔਰ ਮੈਨੂੰ ਵੀ ਉਹਦੀ ਚਿੰਤਾ ਪੈ ਗਈ ਸੀਗੀ, ਕਿਉਂਕਿ ਨਾ ਮਤਲਬ ਆਈਬ੍ਰੋਜ਼ ਦੇ ਵਿੱਚ ਜੇ ਵਾਈਟ ਆ ਜਾਣ ਨਾ ਹੇਅਰ, ਉਹ ਬਹੁਤ ਬੁਰੇ ਲੱਗਦੇ ਨੇ, ਤੇ ਪਰ ਕੀਤਾ ਤਾਂ ਕੀ ਜਾ ਸਕਦਾ ਹੁੰਦਾ ਹੈ ਨਾ। ਤੇ ਮੈਂ ਲਗਾਤਾਰ ਮੈਨੂੰ ਲੱਗਦਾ ਦੋ ਢਾਈ ਮਹੀਨੇ ਉਹਨਾਂ ਨੂੰ ਯੂਜ਼ ਕਰਦੀ ਰਹੀ ਉਹ ਆਇਲ ਨੂੰ, ਤੇ ਮੈਂ ਤੁਹਾਨੂੰ ਕੱਲ੍ਹ ਨੂੰ ਦੱਸ ਵੀ ਦਊਂਗੀ ਕਿ ਮੈਂ ਕਿੱਦਾਂ ਯੂਜ਼ ਕਰਦੀ ਸੀਗੀ। ਹੁਣ ਮੈਂ ਨਾ ਤੁਹਾਨੂੰ ਦਿਖਾਉਣੀ ਆ ਨੇੜੇ ਤੋਂ ਕਰਕੇ। ਤੁਸੀਂ ਮੇਰੇ ਨਾ ਆਈਬ੍ਰੋਜ਼ ਦੇ ਵਿੱਚ ਇੱਥੇ ਨੋਟ ਕਰੋ, ਕਿਤੇ ਤੁਹਾਨੂੰ ਕੋਈ ਵਾਲ ਦਿਖਦਾ ਹੈਗਾ ਵਾਈਟ? ਕਿਤੇ ਵੀ ਕੋਈ ਵੀ ਵਾਈਟ ਵਾਲ ਹੈਗਾ ਜਿਹੜਾ ਉਹ ਮੇਰਾ ਬਿਲਕੁਲ ਨਹੀਂ ਹੈਗਾ ਹੁਣ, ਇੱਕ ਵੀ ਵਾਲ ਹੈ ਜਿਹੜਾ ਉਹ ਵਾਈਟ ਨਹੀਂ ਹੈਗਾ ਆਈਬ੍ਰੋਜ਼ ਦੇ ਵਿੱਚ। ਮੈਂ ਤੁਹਾਨੂੰ ਹੁਣੇ ਹੀ ਦਿਖਾ ਦੇਣੀ ਆ ਕਿ ਕਿਸ ਤਰ੍ਹਾਂ ਯੂਜ਼ ਕਰਦੀ ਆ ਮੈਂ ਉਹ। ਕਈ ਵਾਰੀ ਭੈਣਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਕਿੱਦਾਂ ਯੂਜ਼ ਕਰੀਏ ਅਸੀਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਯੂਜ਼ ਕਰਨਾ, ਮੈਂ ਲੈ ਕੇ ਆਉਣੀ ਆ ਹੁਣ। ਲਓ ਜੀ, ਹੁਣ ਦੇਖੋ ਤੁਸੀਂ, ਇਹ ਨਾ ਜਿਹੜਾ ਤੇਲ ਸੀਗਾ ਉਹਦੇ ਵਿੱਚ ਨੀਚੇ ਨੀਚੇ ਉਹ ਮਟੀਰੀਅਲ ਜਿਹਾ ਬੈਠ ਜਾਂਦਾ ਹੁੰਦਾ। ਉਹ ਮਟੀਰੀਅਲ ਇੱਕ ਚਮਚ ਦੇ ਨਾਲ ਕੱਢ ਕੇ ਇਹਦੇ ਵਿੱਚ ਤਾਂ ਨਾ ਇੱਕ ਕਾਟਨ ਫਿਰਦੀ ਹੈ, ਕਾਟਨ ਵੀ ਹੈਗੀ ਆ, ਜ਼ਿਆਦਾ ਤਾਂ ਤੁਹਾਨੂੰ ਕਾਟਨ ਵੀ ਦਿਖ ਰਹੀ ਹੈ। ਮਟੀਰੀਅਲ ਤਾਂ ਮੈਂ ਥੋੜ੍ਹਾ ਜਿਹਾ ਹੀ ਕੱਢਿਆ ਹੋਇਆ ਸੀਗਾ, ਤੇ ਇਹਦੇ ਵਿੱਚ ਕੱਢ ਲਿਓ ਤੁਸੀਂ ਚਮਚ ਦੇ ਨਾਲ, ਠੀਕ ਹੈ। ਫਿਰ ਤੁਸੀਂ ਕੀ ਕਰਨਾ ਤੇ ਜਿੱਦਾਂ ਨਾ ਆਹ ਹੈਗਾ, ਮੈਂ ਨੇੜੇ ਕਰਕੇ ਦਿਖਾਉਣੀ ਆ ਤੁਹਾਨੂੰ। ਇੱਦਾਂ ਮੈਂ ਮਾੜਾ ਜਿਹਾ ਟਿੱਪ ਜਿਹਾ ਆਪਣਾ ਉਂਗਲ ਦਾ, ਆਹ ਦੇਖੋ ਮਾੜਾ ਜਿਹਾ ਟਿੱਪ, ਠੀਕ ਹੈ, ਇੱਦਾਂ ਲਾਇਆ। ਹੁਣ ਤੁਸੀਂ ਦੇਖਿਓ ਮੈਂ ਕਿੱਦਾਂ ਲਾਉਣੀ ਆ।
ਇੱਥੇ ਲਾ ਲਿਆ। ਤੁਸੀਂ ਬੇਸ਼ੱਕ ਦੀ ਥੋੜ੍ਹਾ ਜਿਹਾ ਹੋਰ ਵੀ ਲਾ ਲਓ ਇਹ, ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਲਾ ਦਿਓ ਇੱਦਾਂ ਸਾਰੇ, ਡਰੋ ਨਾ ਤੁਸੀਂ ਕਿ ਆਪਣਾ ਫੇਸ ਹੈ ਜਿਹੜਾ ਉਹ ਖਰਾਬ ਹੋ ਜੂ। ਫਿਰ ਨਾਲ ਦੀ ਨਾਲ ਤੁਸੀਂ ਕੀ ਕਰਨਾ ਹੈ, ਉਂਗਲ ਦੇ ਨਾਲ ਇਹਨੂੰ ਦੂਜੀ ਉਂਗਲ ਦੇ ਨਾਲ ਇੱਦਾਂ ਪੂੰਝ ਦੇਣਾ ਚੰਗੀ ਤਰ੍ਹਾਂ ਉੱਪਰੋਂ ਸਾਰਾ। ਇਹ ਆਹ ਦੇਖੋ, ਇੱਥੋਂ ਸਾਰਾ ਪੂੰਝ ਲਿਆ ਮੈਂ। ਹੁਣ ਤੁਸੀਂ ਮੇਰਾ ਆਹ ਆਈਬ੍ਰੋ ਦਾ ਤੇ ਇਹਦਾ ਫਰਕ ਦੇਖੋ, ਤੁਹਾਨੂੰ ਆਹ ਬਲੈਕ ਬਲੈਕ ਲੱਗ ਰਹੀ ਹੈ ਤੇ ਇਹਦੇ ਤੇ ਮੈਂ ਲਾਇਆ ਨਹੀਂ ਹੋਇਆ, ਹਨਾ। ਹੁਣ ਤੁਸੀਂ ਇੱਦਾਂ ਹੀ ਮੈਂ ਇਹਦੇ ਤੇ ਲਾ ਲੈਣਾ, ਬਸ ਮਾੜਾ ਜਿਹਾ ਟਿੱਪ ਹੈ ਜਿਹੜਾ ਤੁਸੀਂ ਉਹ ਲਾਉਣਾ ਹੈਗਾ, ਉਹ ਮਟੀਰੀਅਲ ਲਾਉਣਾ ਆਪਾਂ ਨਾਲ, ਤੇ ਤੇਲ ਤਾਂ ਆਟੋਮੈਟਿਕਲੀ ਆ ਹੀ ਜਾਊਗਾ। ਤੇ ਫਿਰ ਤੁਸੀਂ ਇੱਦਾਂ ਇਹਦੇ ਨਾਲ ਇਹ ਐਂ ਕਰਕੇ, ਠੀਕ, ਬੇਸ਼ੱਕ ਦੀ ਹੋਰ ਲਾ ਲਓ ਥੋੜ੍ਹਾ ਜਿਹਾ, ਇਹ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੇ ਇਸ ਉਂਗਲ ਦੇ ਨਾਲ ਇਹਨੂੰ ਇੱਦਾਂ ਪੂੰਝ ਦਿਓ। ਲਓ ਜੀ, ਤੁਹਾਨੂੰ ਕਿਤੇ ਲੱਗਦਾ ਕਿ ਕਿਤੇ ਲੱਗ ਗਿਆ ਹੋਰ ਇੱਧਰ ਉੱਧਰ? ਬਿਲਕੁਲ ਨਹੀਂ ਲੱਗਦਾ ਹੈਗਾ, ਐਨ ਵਧੀਆ ਸ਼ੇਪ ਆ ਜਾਂਦੀ ਹੈ ਸਗੋਂ ਆਈਬ੍ਰੋਜ਼ ਦੀ ਤਾਂ। ਲਓ ਜੀ, ਇਹ ਲੱਗ ਗਿਆ ਪੂਰੀ, ਕਿਤੇ ਵੀ ਕਿਸੇ ਕੱਪੜੇ ਨੂੰ ਨਹੀਂ ਲੱਗਦਾ, ਕੁਛ ਨਹੀਂ ਹੁੰਦਾ, ਕਿਸੇ ਨੂੰ ਪਤਾ ਨਹੀਂ ਲੱਗਦਾ। ਤੁਸੀਂ ਰੂਟੀਨ ਬਣਾ ਲਓ ਆਪਦਾ ਵੀ ਅਸੀਂ ਇਸ ਤਰ੍ਹਾਂ ਕਰਕੇ ਇੱਕ ਕੌਲੀ 'ਚ ਪਾ ਕੇ ਰੱਖ ਲਓ, ਰੂਟੀਨ ਬਣਾ ਲਓ ਕਿ ਇਸ ਤਰ੍ਹਾਂ ਕਰਕੇ ਅਸੀਂ ਲਾਉਣਾ ਹੀ ਲਾਉਣਾ। ਤੇ ਦੋ ਮਹੀਨੇ ਢਾਈ ਮਹੀਨਿਆਂ ਦੇ ਵਿੱਚ ਜਿਨ੍ਹਾਂ ਦੇ ਹੇਅਰ ਆਈਬ੍ਰੋਜ਼ ਦੇ ਵਿੱਚ ਵਾਈਟ ਆਏ ਹੋਏ ਨੇ, ਉਹ ਬਲੈਕ ਹੋ ਜਾਣਗੇ। ਮੈਂ ਤੁਹਾਨੂੰ ਅੱਜ ਲਾਈਵ ਦਿਖਾਤਾ ਕਿ ਮੇਰੇ ਇੱਕ ਵੀ ਵਾਲ ਨਹੀਂ ਹੈਗਾ, ਠੀਕ ਹੈ ਜੀ। ਤੇ ਜੇ ਹੁੰਦਾ ਮੈਂ ਤੁਹਾਨੂੰ ਦਿਖਾ ਦਿੰਦੀ ਕਿ ਹਜੇ ਹੈਗੇ ਨੇ, ਠੀਕ ਨਹੀਂ ਹੋਏ, ਕਿਉਂਕਿ ਝੂਠ ਮਾਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਤੇ ਬਿਲਕੁਲ ਸਹੀ ਹੋ ਜਾਂਦੇ ਨੇ, ਤੁਸੀਂ ਇਸ ਤਰੀਕੇ ਨਾਲ ਯੂਜ਼ ਕਰ ਲਿਆ ਕਰੋ, ਠੀਕ ਹੈ। ਤੇ ਇਦਾਂ ਹੀ ਜੇ ਤੁਸੀਂ ਕਿਤੇ ਜਾਣਾ ਹੋਵੇ, ਤੁਹਾਡੇ ਹੇਅਰ ਵਾਈਟ ਹੋ ਗਏ, ਤਾਂ ਤੁਸੀਂ ਆਪਣੇ ਟਿੱਪ ਦੇ ਨਾਲ ਇਦਾਂ ਕਰਕੇ ਉਹਨਾਂ ਨੂੰ ਬਲੈਕ ਬਲੈਕ ਕਰ ਲਿਆ ਕਰੋ। ਐਮਰਜੈਂਸੀ ਦੇ ਵਿੱਚ ਤੁਹਾਡਾ ਵਧੀਆ ਕੰਮ ਸਰ ਸਕਦਾ। ਜਿਹੜੀਆਂ ਭੈਣਾਂ ਦੇ ਜ਼ਿਆਦਾ ਨਹੀਂ ਹੈਗੇ ਤੇ ਉਹ ਇਹ ਤੇਲ ਯੂਜ਼ ਕਰੋ, ਬਲੈਕ ਹੋ ਜਾਣਗੇ। ਕਿਉਂਕਿ ਮੇਰੇ ਆਈਬ੍ਰੋਜ਼ ਦੇ ਵਿੱਚ ਜੇ ਬਲੈਕ ਹੋ ਗਏ ਨੇ ਤੇ ਤੁਹਾਡੇ ਸਿਰ ਦੇ ਵੀ ਬਲੈਕ ਹੋ ਜਾਣਗੇ, ਠੀਕ ਹੈ। ਜਿਹੜੀਆਂ ਭੈਣਾਂ ਕਲਰ ਵਗੈਰਾ ਨਹੀਂ ਯੂਜ਼ ਕਰਦੀਆਂ, ਉਹਨਾਂ ਲਈ ਇਹ ਬਹੁਤ ਜ਼ਿਆਦਾ ਵਧੀਆ ਹੈਗਾ। ਲਓ ਜੀ, ਕਾਫੀ ਵਧੀਆ ਵੱਡਾ ਹੋ ਗਿਆ ਬਲੌਗ, ਲੰਬਾ ਹੋ ਗਿਆ, ਤੇ ਜਿਨ੍ਹਾਂ ਭੈਣਾਂ ਦੇ ਜਵਾਬ ਦੇਣ ਤੋਂ ਰਹਿ ਗਏ ਉਹਨਾਂ ਲਈ ਸੌਰੀ। ਤੇ ਭੈਣੋ, ਤੁਸੀਂ ਜ਼ਰੂਰ ਇਹ ਯੂਜ਼ ਕਰਿਓ ਇਹ ਚੀਜ਼ਾਂ, ਤੇ ਫਿਰ ਤੁਸੀਂ ਦੇਖਿਓ ਰਿਜ਼ਲਟ ਕਿੰਨੇ ਅੱਛੇ ਆਉਂਦੇ ਨੇ, ਤੇ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।